ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼ੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 9 ਅਧਿਆਇ ਉਸ ਦੀ 22 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਤਦ ਯਿਸੂ ਨੇ ਪਿਛਾਹਾਂ ਮੁੜ ਕੇ ਅਤੇ ਉਹਨੂੰ ਵੇਖ ਕੇ ਆਖਿਆ, ਬੇਟੀ ਹੌਸਲਾ ਰੱਖ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ ਹੈ। ਉਹ ਜਨਾਨੀ ਉਸੇ ਘੜੀਓਂ ਚੰਗੀ ਹੋ ਗਈ। ਇੱਕ ਔਰਤ ਜਿਸ ਨੂੰ 12 ਵਰ੍ਹਿਆਂ ਤੋਂ ਲਹੂ ਵਹਿਣ ਦਾ ਰੋਗ ਸੀ, ਉਸਨੇ ਵੈਦਾਂ ਦੇ ਕੋਲ ਆਪਣਾ ਸਾਰਾ ਪੈਸਾ ਲੁਟਾ ਦਿੱਤਾ ਸੀ, ਪਰੰਤੂ ਉਹ ਫਿਰ ਵੀ ਚੰਗੀ ਨਾ ਹੋ ਪਾਈ ਸੀ। ਇੱਕ ਦਿਨ ਉਸਨੇ ਆਪਣੇ ਮਨ ਦੇ ਵਿੱਚ ਇਹ ਠਾਣਿਆ ਅਤੇ ਕਿਹਾ ਕਿ ਜੇਕਰ ਮੈਂ ਯੀਸ਼ੂ ਮਸੀਹ ਦੇ ਪੱਲੇ ਨੂੰ ਛੂਹ ਲਵਾਂਗੀ ਤਾਂ ਮੈਂ ਚੰਗੀ ਹੋ ਜਾਵਾਂਗੀ। ਉਸ ਔਰਤ ਨੇ ਜਿਵੇਂ ਹੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਪੱਲੇ ਨੂੰ ਛੂਹਿਆ, ਉਸ ਦੇ ਜੀਵਨ ਦੇ ਵਿੱਚ ਉਸ ਨੂੰ ਪੂਰਨ ਚੰਗਾਈ ਮਿਲ ਗਈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਉਸ ਨੂੰ ਕਿਹਾ ਕਿ ਹੇ ਬੇਟੀ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਿਆ ਕੀਤਾ ਹੈ। ਪ੍ਰਭੂ ਯੀਸ਼ੂ ਮਸੀਹ ਜੀ ਦਾ ਵਸਤਰ ਬਿਨਾਂ ਸਿਲਾਈ ਦੇ ਸੀ, ਉਹ ਉੱਪਰ ਤੋਂ ਲੈ ਕੇ ਥੱਲੇ ਤੱਕ ਬੁਣਿਆ ਗਿਆ ਸੀ। ਪ੍ਰਭੂ ਯੀਸ਼ੂ ਮਸੀਹ ਜੀ ਦੇ ਜੀਵਨ ਦੇ ਵਿੱਚ ਇਹ ਵਸਤਰ ਉਹਨਾਂ ਦੇ ਉਸ ਕੰਮ ਨੂੰ ਪ੍ਰਦਰਸ਼ਿਤ ਕਰਦਾ ਹੈ ਜਿਸ ਨੂੰ ਪੂਰਾ ਕਰਨ ਦੇ ਲਈ ਉਹ ਇਸ ਸੰਸਾਰ ਦੇ ਵਿੱਚ ਮਨੁੱਖੀ ਰੂਪ ਧਾਰਨ ਕਰਕੇ ਆਏ। ਉਹ ਨਿਰਦੋਸ਼ ਨੇਕਲੰਕ ਹੁੰਦੇ ਹੋਏ ਵੀ ਮੇਰੇ ਔਰ ਤੁਹਾਡੇ ਪਾਪਾਂ ਦੇ ਭਾਰ ਨੂੰ ਆਪਣੇ ਉੱਪਰ ਲੈ ਕੇ ਉਸ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਅਤੇ ਉਹਨਾਂ ਨੇ ਆਖਿਰ ਦੇ ਵਿੱਚ ਕਿਹਾ ਕਿ ਪੂਰਾ ਹੋਇਆ। ਤਦ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਸ ਮੌਤ ਦੇ ਸਵਾਦ ਨੂੰ ਚੱਖ ਲਿਆ, ਪਰੰਤੂ ਉਹ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਉਹਨਾਂ ਨੇ ਮੌਤ, ਪਾਪ, ਸੰਸਾਰ, ਸ਼ੈਤਾਨ ਅਤੇ ਭੈ ਦੇ ਉੱਤੇ ਜਿੱਤ ਪ੍ਰਾਪਤ ਕੀਤੀ। ਇਸ ਧਰਤੀ ਦੇ ਉੱਤੇ ਉਹਨਾਂ ਨੇ ਆਪਣੇ ਕੰਮ ਨੂੰ ਪੂਰਾ ਕਰਕੇ ਸਵਰਗ ਦੇ ਵਿੱਚ ਆਪਣੇ ਉਸ ਬਲੀਦਾਨ ਦੇ ਪ੍ਰਮਾਣ ਦੇ ਨਾਲ ਆਪਣੇ ਆਪ ਨੂੰ ਦਾਖਲ ਕੀਤਾ ਅਤੇ ਹੁਣ ਉਹ ਪ੍ਰਭੂ ਯੀਸ਼ੂ ਮਸੀਹ ਜਲਦ ਹੀ ਇਸ ਧਰਤੀ ਦੇ ਉੱਤੇ ਵਾਪਸ ਆਉਣ ਵਾਲੇ ਹਨ। ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰਦਾ ਹੈ ਔਰ ਉਹਨਾਂ ਦੇ ਕੀਤੇ ਹੋਏ ਉਸ ਕੰਮ ਦੇ ਉੱਤੇ ਨਿਹਚਾ ਕਰਦਾ ਹੈ, ਉਹ ਉਸ ਇਸਤਰੀ ਦੇ ਸਮਾਨ ਵਿਸ਼ਵਾਸ ਦੇ ਦੁਆਰਾ ਉਹਨਾਂ ਦੇ ਪੱਲੇ ਨੂੰ ਅਗਰ ਛੂਹ ਲੈਂਦਾ ਹੈ ਤਾਂ ਉਹਨੂੰ ਵੀ ਉਹਦੇ ਜੀਵਨ ਦੇ ਵਿੱਚ ਪਾਪਾਂ ਤੋਂ ਚੰਗਾਈ ਪ੍ਰਾਪਤ ਹੋ ਜਾਂਦੀ ਹੈ। ਪਿਆਰੋ, ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਪਾਪਾਂ ਤੋਂ ਮੁਕਤੀ ਪ੍ਰਾਪਤ ਕਰਕੇ ਆਪਣੇ ਜੀਵਨ ਦੇ ਵਿੱਚ ਆਰਾਮ ਪ੍ਰਾਪਤ ਕਰ ਸਕੋ। ਇਸ ਤਰ੍ਹਾਂ ਹੋਣ ਲਈ ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।